ਇਹਨਾਂ ਨੂੰ ਜੀ ਬਦਾਮ, ਦੁੱਧ, ਘੀ, ਹੋਰ ਜਿਹੜੇ ਵਧੀਆ ਮਤਲਬ ਅਖਰੋਟ ਵਗੈਰਾ, ਵਧੀਆ ਡਾਈਟ ਦਿੰਦੇ ਆ ਜੀ।
ਸੇਵਾ ਜੀ ਇਹਦੀ 2 ਸਾਲ ਤੋਂ ਕਰਦੇ, 25.5 ਲੱਖ ਰੁਪਏ ਦਾ ਲਿੱਤਾ ਸੀਗਾ ਜੀ ਭਸੌੜ ਪਿੰਡ ਤੋਂ ਜੀ।
ਅੱਛਾ।
ਹਾਂਜੀ। ਆਹ ਬੌਲਦ ਜੀ ਉਦਣ ਬੁਲਟ ਜਿੱਤਿਆ 2 ਫਰਵਰੀ ਨੂੰ ਦੌਧਰ ਦੇ ਵਿੱਚ ਜੀ। ਹਾਂਜੀ।
ਇਹਦੇ ਵਿੱਚ
ਜੋ ਫੀਸ ਲਿਖੀ ਹੋਈ ਹੈ, ਇਹ ਕੈਂਸਲ ਕਰਤੀ ਗਈ, ਕੋਈ ਫੀਸ ਨਹੀਂ ਲਈ।
ਹਾਕੀ, ਕਬੱਡੀ ਤਾਂ ਸਾਡੀ ਹਾਕੀ ਤਾਂ ਮੰਨੀ ਹੋਈ ਆ ਕਿਲ੍ਹਾ ਰਾਏਪੁਰ ਦੀ ਜੀ। ਇੰਡੀਆ ਲਈ ਸਭ ਤੋਂ ਜ਼ਿਆਦਾ ਗੋਲਡ ਮੈਡਲ ਓਲੰਪਿਕਸ 'ਚ ਹਾਕੀ ਦੀ ਟੀਮ 'ਚ ਆਏ ਆ ਤੇ ਇਹੋ ਜਿਹਾ ਹਾਕੀ ਦਾ ਕੋਈ ਪਲੇਅਰ ਹੀ ਨਹੀਂ ਜਿਹੜਾ ਕਿਲ੍ਹਾ ਰਾਏਪੁਰ 'ਚ ਨਾ ਖੇਡਿਆ ਹੋਵੇ।
ਮਿੰਨੀ ਓਲੰਪਿਕ ਦੇ ਨਾਮ ਤੇ ਪੇਂਡੂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਕੱਲ੍ਹ ਆਗਾਜ਼ ਹੋਣ ਜਾ ਰਿਹਾ। 17, 18, 19 ਨੂੰ ਇਹ ਖੇਡਾਂ ਹੋਣ ਜਾ ਰਹੀਆਂ ਔਰ ਇਸ ਦੇ ਵਿੱਚ ਚੰਗੀ ਖਬਰ ਇਹ ਹੈ ਕਿ ਹੁਣ ਬਲਦਾਂ ਵੀ ਇਸ ਮੈਦਾਨ ਦੇ ਵਿੱਚ ਦੌੜਨਗੀਆਂ, ਕਿਉਂਕਿ ਪਿਛਲੇ 4-5 ਸਾਲ ਤੋਂ ਇਸ ਕਿਲ੍ਹਾ ਰਾਏਪੁਰ ਦੇ ਵਿੱਚ ਖੇਡ ਮੈਦਾਨ ਦੇ ਵਿੱਚ ਬਲਦਾਂ ਦੀਆਂ ਦੌੜਾਂ ਨਹੀਂ ਹੋ ਰਹੀਆਂ ਸੀ। ਇਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਬਲਦਾਂ ਦੀਆਂ, ਕਿਉਂਕਿ ਕੱਲ੍ਹ ਮੁਕਾਬਲੇ ਹੋਣਗੇ ਬਲਦਾਂ ਦੀਆਂ ਦੌੜਾਂ ਦੇ ਔਰ ਉਹ ਵੀ ਤੁਹਾਡੇ ਤੱਕ ਤਸਵੀਰਾਂ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਇਹ ਬਲਦਾਂ ਦੇ ਜਿਹੜੇ ਮਾਲਕ ਹੈ, ਬਲਦਾਂ ਨੂੰ ਨਾਲ ਲੈ ਕੇ ਆਏ ਨੇ ਇਸ ਮੈਦਾਨ ਦੇ ਵਿੱਚ, ਟ੍ਰੇਨਿੰਗ ਦੇ ਰਹੇ ਨੇ। ਪਹਿਲੇ ਇੱਕ ਦਿਨ ਪਹਿਲੇ ਟ੍ਰੇਨਿੰਗ ਹੋਏਗੀ ਔਰ ਕੱਲ੍ਹ ਜਦੋਂ ਇਸ ਮੈਦਾਨ ਦੇ ਵਿੱਚ ਬਲਦਾਂ ਦੌੜਨਗੀਆਂ ਤਾਂ ਪੇਂਡੂ ਵਿਰਸੇ ਇਹ ਖੇਡਾਂ ਦੀ ਇੱਕ ਝਲਕ ਪੰਜਾਬੀ ਕਲਚਰ ਦੀ ਤੁਹਾਨੂੰ ਜ਼ਰੂਰ ਨਜ਼ਰ ਆਏਗੀ। ਚਾਹੇ ਊਂਠ ਦਾ ਡਾਂਸ ਹੋਵੇ, ਚਾਹੇ ਘੋੜੇ ਦਾ ਡਾਂਸ ਹੋਵੇ, ਘੋੜੀ ਦਾ ਡਾਂਸ ਹੋਵੇ ਔਰ ਕੁੱਤਿਆਂ ਦੀਆਂ ਖੇਡਾਂ, ਕਈ ਤਰ੍ਹਾਂ ਦੇ ਬਜ਼ੁਰਗਾਂ ਦੀਆਂ ਦੌੜਾਂ, ਉਹ ਸਾਰੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜੇ ਤੁਸੀਂ ਬਲਦ ਲੈ ਕੇ ਆਏ ਹੋ, ਇਹ ਕੀ ਇਹ ਬਲਦਾਂ ਦਾ ਨਾਮ ਹੈ ਔਰ ਪੂਰੀ ਤਰ੍ਹਾਂ ਇੱਥੇ ਟ੍ਰੇਨਿੰਗ ਦੇ ਰਹੇ ਹੋ, ਕਿਉਂਕਿ ਕੱਲ੍ਹ ਸ਼ੁਰੂ ਹੋਣਾ ਹੈ ਖੇਡਾਂ?
ਹਾਂਜੀ, ਇਹ ਕੱਲ੍ਹ ਨੂੰ ਦੌੜਾਂ ਸ਼ੁਰੂ ਹੋਊ, ਅੱਜ ਇਹਨਾਂ ਨੂੰ ਘੁਮਾਉਣ ਲਈ ਲੈ ਕੇ ਆਏ ਜੀ। ਹਾਂਜੀ।
ਕੀ ਕੀ ਨਾਮ ਰੱਖੇ ਨੇ, ਖੁਰਾਕ ਕੀ ਦਿੰਦੇ ਹੋ ਉਹਨਾਂ ਨੂੰ?
ਇਹਨਾਂ ਨੂੰ ਜੀ ਬਦਾਮ, ਦੁੱਧ, ਘੀ, ਹੋਰ ਜਿਹੜੇ ਵਧੀਆ ਮਤਲਬ ਅਖਰੋਟ ਵਗੈਰਾ, ਵਧੀਆ ਡਾਈਟ ਦਿੰਦੇ ਆ ਜੀ ਇਹਨਾਂ ਨੂੰ। ਹਾਂਜੀ।
ਅੱਛਾ, ਪੂਰੀ ਤਰ੍ਹਾਂ ਜਦੋਂ ਪਤਾ ਲੱਗਿਆ ਕਿ ਹੁਣ ਬਲਦਾਂ ਦੌੜਨਗੀਆਂ ਕਿਲ੍ਹਾ ਰਾਏਪੁਰ ਦੀਆਂ ਇਹਨਾਂ ਖੇਡਾਂ ਦੇ ਵਿੱਚ, ਕਿਉਂਕਿ 4-5 ਸਾਲ ਤੋਂ ਇਹ ਦੌੜਾਂ ਦੇ ਉੱਤੇ ਬੈਨ ਲੱਗਿਆ ਸੀ, ਕੱਲ੍ਹ ਇਸ ਦੀ ਸ਼ੁਰੂਆਤ ਹੋ ਰਹੀ ਹੈ, ਹੁਣ ਆਗਾਜ਼ ਹੋ ਰਿਹਾ, ਕਿਵੇਂ ਦਾ ਲੱਗਦਾ? ਕਿਉਂਕਿ 4-5 ਸਾਲ।
ਬਹੁਤ ਵਧੀਆ ਲੱਗਦਾ ਜੀ। ਹਾਂਜੀ, ਬਹੁਤ ਟਾਈਮ ਬਾਅਦ ਇਹ ਦੁਬਾਰਾ ਹੋਈਆਂ ਨੇ, ਵਧੀਆ ਲੱਗਦਾ ਜੀ ਸਾਨੂੰ। ਹਾਂਜੀ।
ਇਹ ਕਿੰਨੇ ਕਿੰਨੇ ਦਾ ਬਲਦ ਖਰੀਦਿਆ, ਕਿੰਨੀ ਦੇਰ ਤੋਂ ਇਹਨਾਂ ਦੀ ਸੇਵਾ ਕਰ ਰਹੇ ਹੋ?
ਸੇਵਾ ਜੀ ਇਹਦੀ 2 ਸਾਲ ਤੋਂ ਕਰਦੇ, 25.5 ਲੱਖ ਰੁਪਏ ਦਾ ਲਿੱਤਾ ਸੀਗਾ ਜੀ ਭਸੌੜ ਪਿੰਡ ਤੋਂ ਜੀ।
ਅੱਛਾ।
ਹਾਂਜੀ। ਆਹ ਬੌਲਦ ਜੀ ਉਦਣ ਬੁਲਟ ਜਿੱਤਿਆ 2 ਫਰਵਰੀ ਨੂੰ ਦੌਧਰ ਦੇ ਵਿੱਚ ਜੀ। ਹਾਂਜੀ। ਹੁਣ ਕੱਲ੍ਹ ਨੂੰ ਦੇਖਦੇ ਹਾਂ ਜੀ ਕੀ ਬਣਦਾ, ਕੱਲ੍ਹ ਨੂੰ ਭਜਾਵਾਂਗੇ।
ਅੱਛਾ, ਕੀ ਕੀ ਨਾਮ ਰੱਖੇ ਨੇ ਇਹਨਾਂ ਦੇ?
ਇਹ ਨਾ ਜੁਗਨੂ ਆ ਜੀ, ਇਹ ਨਾ ਰਾਸ਼ਟਰਪਤੀ ਆ, ਉਹ ਨਾ ਗੱਜਣ ਆ ਜੀ।
ਅੱਛਾ, ਜੁਗਨੂ ਤੇ ਜੱਗਾ, ਇਦਾਂ ਦੇ ਨਾਮ ਤੁਸੀਂ ਇਹਨਾਂ ਦੇ ਰੱਖੇ ਨੇ। ਔਰ ਕੱਲ੍ਹ ਜਦੋਂ ਇਸ ਮੈਦਾਨ ਦੇ ਵਿੱਚ ਤੁਸੀਂ ਮੁਕਾਬਲੇ ਕਰੋਗੇ ਆਪਸ ਦੇ ਵਿੱਚ, ਜਦੋਂ ਬਲਦਾਂ ਦੇ ਹੋਣਗੇ, ਕੀ ਲੱਗਦਾ ਕੀ ਹੈ ਕਿ ਕਿਹਦਾ ਬਲਦ, ਜੁਗਨੂ ਜਿੱਤੂਗਾ ਕਿ
ਇਹ ਤਾਂ ਜੀ ਕਿਸਮਤ ਆ ਹੁਣ। ਹਾਂ, ਇਹ ਤਾਂ ਜਿੱਤ ਹਾਰ ਕਿਸਮਤ ਰੱਬ ਦੇ ਨਾਂ ਤੇ ਆਈ।
ਇਨਾਮ ਵੀ ਮਿਲਦਾ?
ਹਾਂਜੀ ਹਾਂਜੀ, ਇਨਾਮ ਮਿਲੇਗਾ ਜੀ। ਹਾਂਜੀ ਹਾਂਜੀ, ਇਨਾਮ ਬਹੁਤ ਆ ਜੀ।
ਕਿੰਨਾ ਇਨਾਮ ਮਿਲਦਾ ਫਿਰ ਇੱਥੋਂ?
ਇੱਥੇ 2 ਲੱਖ ਤੋਂ ਉੱਤੇ ਕਹਿੰਦੇ ਨੇ ਜੀ, ਬਾਕੀ ਦੇਖੋ। ਹਾਂਜੀ, 2 ਲੱਖ ਰੁਪਏ ਦੱਸਦੇ ਨੇ ਜੀ, ਬਾਕੀ ਮਿਹਨਤ।
ਇਹ ਬੜਾ ਯੂਥ ਔਰ ਯੰਗ ਨੌਜਵਾਨ ਮੁੰਡਾ, ਇਹ ਕੀ ਰੱਖਿਆ ਨਾਮ ਇਹਦਾ?
ਇਹਦਾ ਗੱਜਣ ਆ ਜੀ।
ਗੱਜਨ। ਗੱਜਨ ਪਹਿਲੇ ਵੀ ਮੁਕਾਬਲੇ 4 ਸਾਲ ਪਹਿਲੇ ਹੋਇਆ ਮੁਕਾਬਲਾ?
ਪਹਿਲਾਂ ਭੱਜਿਆ ਜੀ ਇਹ।
ਕਿੰਨੇ ਦਾ ਖਰੀਦਿਆ ਸੀ ਉਦੋਂ?
ਇਹ ਛੋਟਾ ਹੁੰਦਾ ਹੀ ਲਿਆ ਸੀ, ਪਾਲਿਆ ਹੋਇਆ।
ਕੀ ਕੀ ਖੁਰਾਕ ਖਵਾਉਂਦੇ ਇਹਨੂੰ?
ਇਹਨੂੰ ਛੋਲੇ ਜੀ, ਘਿਓ, ਆਪਣੇ ਬਾਕੀ ਸਾਰਾ ਕੁਝ, ਤਾਰਾ ਮੀਰਾ ਵਗੈਰਾ ਸਾਰਾ ਕੁਝ।
ਕੱਲ ਘਿਓ ਤੇ ਛੋਲੇ ਕੰਮ ਕਰਨਗੇ ਪੂਰੀ ਤਰ੍ਹਾਂ ਤੁਹਾਡੇ?
ਕਰਨਗੇ ਜੀ।
ਇਹਨਾਂ ਦੇ ਹੈ?
ਕਰਨਗੇ ਜੀ, ਕਰਨਗੇ।
ਹੈਂ?
ਕਰਨਗੇ।
ਖੁਸ਼ ਹੋ ਪੂਰਾ, ਕਿਉਂਕਿ 4 ਸਾਲ ਬਾਅਦ?
ਪੂਰਾ, ਹਾਂਜੀ।
ਮੇਰੇ ਨਾਲ ਜਿਹੜੇ ਕਿਲ੍ਹਾ ਰਾਏਪੁਰ ਦੇ ਪ੍ਰਬੰਧਕ ਨੇ, ਉਹ ਵੀ ਮੇਰੇ ਨਾਲ ਨੇ, ਕਰਨਲ ਗਰੇਵਾਲ। ਕਿਵੇਂ ਦੇਖਦੇ ਹੋ ਜੀ, ਹੁਣ ਤਾਂ ਬੜਾ ਰਸ਼ ਪੈਣ ਵਾਲਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਬੈਨ ਸੀ?
ਪਿਛਲੇ 4-5 ਸਾਲ ਤੋਂ ਅਸੀਂ ਵੀ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਬੈਲ ਗੱਡੀਆਂ ਦੀਆਂ ਦੌੜਾਂ ਸਾਡੇ ਚਾਰਟਰ 'ਚ ਸ਼ਾਮਲ ਹੋ ਜਾਣ। ਔਰ ਇਸ ਵਾਰ ਜੋ ਹੈ ਸਾਰੇ ਦੇ ਰੂਲਸ ਵਗੈਰਾ ਬਣ ਗਏ ਹੋਏ ਆ, ਰੂਲਸ ਵਗੈਰਾ ਬਣ ਗਏ ਆ। ਬੈਲ ਗੱਡੀਆਂ ਵਾਲੇ ਬੜੇ ਪ੍ਰੈਕਟਿਸ ਕਰਕੇ ਵੀ ਗਏ ਨੇ, ਜ਼ਮੀਨ ਵੀ ਪੂਰੀ ਤਿਆਰ ਹੈ। ਜੋ ਗਰਾਊਂਡ ਦੇ ਵਿੱਚ ਸਾਰੇ ਸੁਹਾਗਾ ਵਗੈਰਾ ਫੇਰ ਕੇ ਇੱਕਦਮ ਲੈਵਲ ਪ੍ਰੋਪਰ ਕੀਤਾ ਹੋਇਆ, ਪਾਣੀ ਪੂਣੀ ਵੀ ਛਿੜਕਿਆ ਗਿਆ ਕਾਫੀ ਕੁਛ। ਰੱਬ ਨੇ ਮੀਂਹ ਪਾਤਾ ਸੀਗਾ ਤਾਂ ਸਾਨੂੰ ਪੋਸਟਪੋਨ ਕਰਨੀਆਂ ਪਈਆਂ। ਪਹਿਲਾਂ 30, 31 ਜਨਵਰੀ, 1 ਫਰਵਰੀ ਦੀਆਂ ਸੀ, ਹੁਣ 17, 18, 19 ਫਰਵਰੀ ਕਰਨੀ ਪੈ ਗਈ ਬਾਰਿਸ਼ ਕਾਰਨ।
ਚਲੋ ਮੈਂ ਉਹ ਪੋਸਟਰ ਵੀ ਦਿਖਾ ਦਿੰਦਾ, ਕਿਉਂਕਿ ਇਹ ਪੋਸਟਰ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਇਹ ਖੇਡਾਂ ਦੇ ਨਾਮ ਲਿਖੇ ਨੇ, ਕਿਹੜੀਆਂ ਕਿਹੜੀਆਂ ਖੇਡਾਂ ਹੋਣਗੀਆਂ, ਔਰ ਕਿਉਂਕਿ ਕਿਲ੍ਹਾ ਰਾਏਪੁਰ ਦੇ ਇਸ ਮੈਦਾਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਅਜਿਹੇ ਪੋਸਟਰ ਪਹਿਲੇ ਹੀ ਲਾਏ ਗਏ ਨੇ। ਹਾਕੀ ਦਾ ਮੈਚ ਹੋਏਗਾ ਕੁੜੀਆਂ ਤੇ ਮੁੰਡਿਆਂ ਦਾ, 1500 ਮੀਟਰ ਮੁੰਡਿਆਂ ਦੀਆਂ ਦੌੜਾਂ ਹੋਣਗੀਆਂ, 1500 ਮੀਟਰ ਲੜਕੀਆਂ ਦੀਆਂ ਦੌੜਾਂ ਹੋਣਗੀਆਂ ਔਰ 400 ਮੀਟਰ ਲੜਕੇ ਹੀਟਸ ਫਾਈਟ, ਇਹ ਸਵੇਰੇ 10:30 ਵਜੇ ਟਾਈਮਿੰਗ ਲਿਖਿਆ ਨਾਲ। ਪ੍ਰਾਇਮਰੀ ਸਕੂਲ ਲੜਕੇ 60 ਮੀਟਰ ਰੇਸ, ਇਸ ਤਰ੍ਹਾਂ ਦੀਆਂ ਕਈ ਹਾਕੀ ਦੀ ਖੇਡਾਂ ਜਿਹੜੇ ਨੇ ਉਹ ਮੁਕਾਬਲੇ ਹੋਣਗੇ, ਖੇਡਾਂ ਹੋਣਗੀਆਂ। ਕਬੱਡੀ, ਸ਼ਾਟ ਪੁੱਟ ਔਰ ਕਬੱਡੀ ਸਰਕਲ, ਕਬੱਡੀ ਨੈਸ਼ਨਲ 100 ਮੀਟਰ। ਔਰ ਜਿਹੜੇ ਬਜ਼ੁਰਗ ਹੈ, ਕਿਉਂਕਿ ਅਸੀਂ ਹਰ ਵਾਰ ਬਜ਼ੁਰਗਾਂ ਦੀਆਂ ਵੀ ਦੌੜਾਂ ਇੱਥੇ ਦਿਖਾਉਂਦੇ ਹਾਂ, ਕਿਉਂਕਿ ਬਾਬੇ ਜਦੋਂ ਦੌੜਦੇ ਨੇ ਇਸ ਕਿਲ੍ਹਾ ਰਾਏਪੁਰ ਦੀਆਂ ਖੇਡ ਮੈਦਾਨ ਦੇ ਵਿੱਚ, ਉਦੋਂ ਤਸਵੀਰਾਂ ਕਾਫੀ ਖੂਬਸੂਰਤ ਹੁੰਦੀਆਂ, ਕਿਉਂਕਿ ਪੰਜਾਬੀ ਕਲਚਰ ਦੇ ਨਾਲ ਇਹ ਖੇਡ ਮੈਦਾਨ ਜੁੜਿਆ, ਪੰਜਾਬੀ ਵਿਰਸੇ ਦੇ ਨਾਲ ਇਹ ਖੇਡ ਮੈਦਾਨ ਜੁੜਿਆ, ਕਿਉਂਕਿ ਹਰ ਇੱਕ ਤਸਵੀਰ ਅਸੀਂ ਪਿਛਲੇ ਕਈ ਸਾਲਾਂ ਤੋਂ ਇੱਥੋਂ ਕਵਰ ਕਰਦੇ ਆ ਰਹੇ ਹਾਂ। ਕੀ ਕੀ ਲੋਕਾਂ ਨੂੰ ਮੈਸੇਜ ਦੋਗੇ ਜੀ ਇੱਥੇ?
ਇਹਦੇ ਵਿੱਚ ਜੋ ਫੀਸ ਲਿਖੀ ਹੋਈ ਹੈ, ਇਹ ਕੈਂਸਲ ਕਰਤੀ ਗਈ, ਕੋਈ ਫੀਸ ਨਹੀਂ ਲਈ।
ਚਲੋ, ਕੋਈ ਫੀਸ, ਫ੍ਰੀ, ਫ੍ਰੀ ਬਿਲਕੁਲ।
ਐਵਰੀਬਾਡੀ ਫ੍ਰੀ।
ਅੱਛਾ, ਕੀ ਮੈਸੇਜ ਦੋਗੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਤੁਹਾਨੂੰ ਦੇਖ ਰਹੇ ਹੋ?
ਮੈਸੇਜ ਹੈ ਜੀ, ਹੁਣ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੁਬਾਰਾ ਤੋਂ ਰਿਜ਼ਿਊਮ ਹੋ ਗਈਆਂ ਨੇ, ਜਿਸ ਤਰ੍ਹਾਂ ਪਹਿਲਾਂ ਹੁੰਦੀਆਂ ਸੀਗੀਆਂ ਅੱਜ ਤੋਂ 15 ਸਾਲ ਪਹਿਲਾਂ। ਵਿੱਚ ਗੈਪ ਆ ਗਿਆ 12 ਸਾਲ ਦਾ, ਕਈ ਕਾਰਨਾਂ ਕਰਕੇ ਜੋ ਬੈਲ ਗੱਡੀਆਂ ਦੇ ਉੱਤੇ ਬੈਨ ਲਗਾਤਾ ਸੀ ਸੁਪਰੀਮ ਕੋਰਟ ਨੇ, ਤੇ ਸਰਕਾਰ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਸਾਡੇ ਹੋਰ ਵੀ ਯਾਰ ਦੋਸਤ ਨੇ ਜਿੰਨੇ ਬੈਲ ਗੱਡੀਆਂ ਦੇ ਦੌੜਾਕ ਆ, ਉਹਨਾਂ ਨੂੰ ਵੀ ਇਹ ਸੀਗਾ ਵੀ ਕਿਸੇ ਤਰ੍ਹਾਂ ਕਿੰਨਾ ਜਲਦੀ ਆਪਾਂ ਇਹਨਾਂ ਨੂੰ ਇੰਟਰੋਡਿਊਸ ਦੁਬਾਰਾ ਕਰੀਏ। ਸੋ ਹੁਣ ਉਹ ਘੜੀ ਆ ਗਈ ਹੈ ਤੇ ਬੈਲ ਗੱਡੀਆਂ ਵਾਲਿਆਂ ਨੇ ਇੱਥੇ ਪ੍ਰੈਕਟਿਸ ਵੀ ਕਾਫੀ ਕਰ ਲਈ ਹੈ।
ਅੱਛਾ, ਬਾਕੀ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਖੇਡਾਂ ਇਸ ਮੈਦਾਨ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਬਾਬਿਆਂ ਦੀਆਂ ਦੌੜਾਂ ਦੀ ਤਾਂ ਮੈਂ ਗੱਲ ਕੀਤੀ ਹੈ, ਜਿਹੜਾ ਊਂਠ ਜਦੋਂ ਪੰਜਾਬੀ ਵਿਰਸੇ ਦੇ ਵਿੱਚ, ਪੰਜਾਬੀ ਕਲਚਰ ਦੇ ਵਿੱਚ ਉਹ ਝਲਕ ਨਜ਼ਰ ਆਉਂਦੀ ਹੈ, ਘੋੜੀ ਦਾ ਡਾਂਸ ਮੈਂ ਬੜਾ ਕਵਰ ਕੀਤਾ।
ਹਾਂਜੀ ਹਾਂ, ਬੇਸ਼ੱਕ, ਕਾਫੀ ਜ਼ਿਆਦਾ ਕਨਵੈਨਸ਼ਨਲ ਸਪੋਰਟਸ ਵੀ ਹੋਣਗੀਆਂ। ਹਾਕੀ, ਕਬੱਡੀ ਤਾਂ ਸਾਡੀ ਹਾਕੀ ਤਾਂ ਮੰਨੀ ਹੋਈ ਆ ਕਿਲ੍ਹਾ ਰਾਏਪੁਰ ਦੀ ਜੀ। ਇੰਡੀਆ ਲਈ ਸਭ ਤੋਂ ਜ਼ਿਆਦਾ ਗੋਲਡ ਮੈਡਲ ਓਲੰਪਿਕਸ 'ਚ ਹਾਕੀ ਦੀ ਟੀਮ 'ਚ ਆਏ ਆ ਤੇ ਇਹੋ ਜਿਹਾ ਹਾਕੀ ਦਾ ਕੋਈ ਪਲੇਅਰ ਹੀ ਨਹੀਂ ਜਿਹੜਾ ਕਿਲ੍ਹਾ ਰਾਏਪੁਰ 'ਚ ਨਾ ਖੇਡਿਆ ਹੋਵੇ। ਬਹੁਤ ਵਧੀਆ ਪਨੀਰੀ ਆ, ਸਾਡੇ ਸੈਕਟਰੀ ਸਾਹਿਬ ਇੱਥੇ ਦਿਨ ਰਾਤ ਮਿਹਨਤ ਕਰਾਉਂਦੇ ਆ।
ਮੈਂ ਸੁਣਿਆ ਇਨਾਮ, ਕਿਉਂਕਿ ਜਿਵੇਂ ਉਹ ਕਹਿ ਰਿਹਾ ਸੀ ਬਲਦਾਂ ਦਾ ਜਿਹੜਾ ਮਾਲਕ ਹੈ, 2-2 ਲੱਖ ਰੁਪਏ ਇਨਾਮ ਜਿਹੜਾ ਜਿੱਤੂਗਾ।
ਹਾਂਜੀ ਹਾਂ, 2 ਲੱਖ ਰੁਪਈਆ ਪਹਿਲੇ ਨੂੰ ਆ, ਮੈਨੂੰ ਲੱਗਦਾ 1,75,000 ਦੂਜੇ ਨੂੰ ਆ, 1.5 ਲੱਖ ਤੀਜੇ ਨੂੰ ਆ। ਬਹੁਤ ਚੰਗੇ ਇਨਾਮ ਨੇ ਜੀ, ਬਲਦਾਂ ਦੀ ਸੇਵਾ ਕਰਦੇ ਆ ਦਿਨ ਰਾਤ ਉਹ, ਇੰਨਾ ਕੁ ਤਾਂ ਇਨਾਮ ਬਣਦਾ।
ਇਨਾਮ ਵੀ ਲੱਖਾਂ ਰੁਪਏ ਦੇ ਨੇ ਔਰ ਕੱਲ ਅਸੀਂ ਹਰ ਇੱਕ ਤਸਵੀਰ ਦਿਖਾਉਣ ਦੀ ਇਸ ਮੈਦਾਨ ਤੋਂ ਕੋਸ਼ਿਸ਼ ਕਰਾਂਗੇ। ਮੈਦਾਨ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਤਿਆਰ ਹੈ ਔਰ ਜਿਹੜੇ ਬਲਦਾਂ ਨੇ, ਮੈਂ ਥੋੜੀ ਦੇਰ ਪਹਿਲੇ ਉਹ ਵੀ ਤਸਵੀਰਾਂ ਦਿਖਾਈਆਂ, ਬਲਦਾਂ ਦੇ ਜਿਹੜੇ ਮਾਲਕ ਆ ਉਹ ਇੱਥੇ ਬਲਦਾਂ ਲੈ ਕੇ ਆਏ ਨੇ ਔਰ ਉਹਨਾਂ ਨੂੰ ਪੂਰੀ ਤਰ੍ਹਾਂ ਟ੍ਰੇਨਿੰਗ ਦੇ ਰਹੇ ਨੇ। ਕੱਲ ਇਸ ਮੈਦਾਨ ਦੇ ਵਿੱਚ ਬਲਦਾਂ ਦੀਆਂ ਜਦੋਂ ਦੌੜਾਂ ਹੋਣਗੀਆਂ ਤੇ ਉਹ ਤਸਵੀਰ ਵੀ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਪਹੁੰਚਾਉਣ ਦੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.